ਸ਼ਹੀਦ ਕਈ ਤਰ੍ਹਾਂ ਦੇ ਹੁੰਦੇ ਆ। ਇੱਕ ਮੱਧਮ ਸ਼ਹੀਦ ਹੁੰਦੇ ਆ, ਮੱਧਮ ਸ਼ਹੀਦ ਹੁੰਦੇ ਆ ਜਿਹੜੇ ਅੰਮ੍ਰਿਤਧਾਰੀ ਨਹੀਂ ਹੈ, ਰਹਿਤ ਨਹੀਂ ਰੱਖਦੇ, ਕੇਸ ਵੀ ਨਹੀਂ ਰੱਖੇ, ਪਰ ਕੁਰਬਾਨੀ ਦੇਸ਼ ਕੌਮ ਵਾਸਤੇ ਕਰ ਜਾਂਦੇ ਆ। ਗਿਣਤੀ ਉਹਨਾਂ ਦੀ ਵੀ ਮੱਧਮ ਸ਼ਹੀਦਾਂ ਦੇ ਵਿੱਚ ਆਉਂਦੀ ਹੈ। ਉਹਨਾਂ ਨੂੰ ਪਰਮੇਸ਼ਰ ਦਿਆਲ ਹੋ ਕੇ ਫਿਰ ਦੁਬਾਰਾ ਸਰੀਰ ਬਖਸ਼ਦਾ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਸਤੇ। ਉੱਤਮ ਸ਼ਹੀਦ ਹੁੰਦੇ ਇਦੋਂ ਅੱਗੇ ਜਿਹੜੇ ਰਹਿਤ ਬਹਿਤ ਵਿੱਚ ਪੂਰੇ ਹੁੰਦੇ ਆ, ਅੰਮ੍ਰਿਤਧਾਰੀ ਹੁੰਦੇ ਆ ਔਰ ਗੁਰੂ ਕੇ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਲੇਖੇ ਲਾ ਜਾਂਦੇ ਆ, ਉਹਨਾਂ ਨੂੰ ਉੱਤਮ ਸ਼ਹੀਦ ਦਾ ਦਰਜਾ ਮਿਲਦਾ ਹੈ। ਬ੍ਰਹਮ ਗਿਆਨੀ ਨਹੀਂ ਹੈ ਪਰ ਪਰ ਰਹਿਤ ਵਿੱਚ ਪੂਰੇ ਹੈ। ਜਿਨ੍ਹਾਂ ਨੂੰ ਆਪਾਂ ਯਾਦ ਕੀਤਾ, ਇਹ ਅਮਰ ਸ਼ਹੀਦ ਔਰ ਬ੍ਰਹਮ ਗਿਆਨੀ ਹੈ। ਸ਼ਹੀਦ ਵੀ ਹੈ, ਬ੍ਰਹਮ ਗਿਆਨੀ ਵੀ ਹੈ ਔਰ ਅਮਰ ਵੀ ਹੈ। ਜਿੱਥੇ ਕਿੱਥੇ ਕੋਈ ਧਿਆਉਂਦਾ ਹੈ, ਕੋਈ ਯਾਦ ਕਰਦਾ, ਪ੍ਰਤੱਖ ਹੋ ਕੇ ਬੌੜਦੇ ਹੈ, ਭਾਵਨਾਵਾਂ ਪੂਰਨ ਕਰਦੇ, ਪ੍ਰਤੱਖ ਪਹਿਰਾ ਰੱਖਦੇ ਆ ਆਪਣੇ ਧਿਆਉਣ ਵਾਲੇ ਦੇ ਉੱਤੇ। ਸੋ ਇਹ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਬਹਾਨੇ ਨਾਲ ਯਾਦ ਕਰ ਰਹੇ ਹਾਂ ਭਾਈ। ਸੋ ਉਹਨਾਂ ਨੇ ਅਪਾਰ ਕਿਰਪਾ ਕੀਤੀ ਹੈ। ਦਮਦਮਾ ਸਾਹਿਬ ਦੀ ਧਰਤੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਮਰ ਕੱਸਾ ਖੋਲ੍ਹਿਆ, ਮਹਾਰਾਜ ਸੱਚੇ ਪਾਤਸ਼ਾਹ ਨੂੰ ਅਨੰਦਪੁਰ ਸਿੰਘਾਂ ਨੇ ਆਖਿਆ ਸੀ, ਕਹਿੰਦੇ ਮਹਾਰਾਜ ਬਾਣੀ ਤਾਂ ਦਿੱਤੀ ਹੈ, ਬਾਣੀ ਦੇ ਅਰਥ ਪੜ੍ਹਾਓ ਸਾਨੂੰ, ਅਰਥ ਵੀ ਦੱਸੋ। ਮਹਾਰਾਜ ਕਹਿਣ ਲੱਗੇ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਦੱਸਾਂਗੇ। ਅਨੰਦਪੁਰ ਸਾਹਿਬ ਤੋਂ ਬਾਅਦ ਜਦੋਂ ਮੁਕਤਸਰ ਸਾਹਿਬ ਦਾ ਵੀ ਜੰਗ ਹੋ ਗਿਆ, ਸਾਰਾ ਕੁਝ ਸਮਾਪਤ ਹੋ ਗਿਆ, ਜੰਗ ਯੁੱਧ ਖਤਮ ਹੋ ਗਏ ਨਾ ਸਾਰੇ, ਦਮਦਮਾ ਸਾਹਿਬ ਫਿਰ ਕਮਰ ਕੱਸਾ ਖੋਲ੍ਹਿਆ, ਦਮ ਲਿਆ ਮਹਾਰਾਜ ਨੇ। ਦਮਦਮਾ ਸਾਹਿਬ ਫਿਰ ਮਹਾਰਾਜ ਨੇ ਸਿੰਘਾਂ ਨੂੰ ਆਖਿਆ, ਆਓ ਤੁਹਾਨੂੰ ਹੁਣ ਅਰਥ ਪੜ੍ਹਾਉਂਦੇ ਹਾਂ। ਭਾਈ ਮਨੀ ਸਿੰਘ ਜੀ ਨੂੰ ਲਖਾਰੀ ਲਾਇਆ, ਬਾਬਾ ਦੀਪ ਸਿੰਘ ਜੀ ਨੂੰ ਕਲਮ, ਸਿਆਹੀ, ਦਵਾਤ ਇਹ ਤਿਆਰ ਕਰਨ ਦੀ ਸੇਵਾ ਦਿੱਤੀ ਹੈ ਵੀ ਇਹ ਨਾਲ ਨਾਲ ਤਿਆਰ ਕਰ ਕਰਕੇ ਦੇਣੀ ਹੈ ਬਾਬਾ ਦੀਪ ਸਿੰਘ ਹੁਣਾਂ ਨੇ। ਅਠਤਾਲੀ ਸਿੰਘ ਹੋਰ ਸੀ, ਕੁੱਲ ਪੰਜਾਹ ਸਿੰਘ ਸੀ ਜਿਨ੍ਹਾਂ ਨੂੰ ਮਹਾਰਾਜ ਨੇ ਅਰਥ ਪੜ੍ਹਾਏ। ਜਦੋਂ ਅਰਥ ਸਾਰੇ ਪੜ੍ਹਾ ਦਿੱਤੇ ਨਾ, ਜਿਹੜੇ ਅਠਤਾਲੀ ਸਿੰਘ ਸੀ ਉਹ ਵਿਦੇਹ ਮੁਕਤ ਹੋਏ ਐ। ਵਿਦੇਹ ਮੁਕਤ ਭਾਵ ਸਣ ਦੇ ਸੱਚਖੰਡ ਨੂੰ ਚਲੇ ਗਏ ਐ। ਏਡੀ ਕਿਰਪਾ ਕਲਗੀਧਰ ਜੀ ਦੇ ਮੁਖ ਤੋਂ ਗੁਰੂ ਗੁਰਬਾਣੀ ਦਾ ਜਿਹੜਾ ਬ੍ਰਹਮ ਗਿਆਨ ਹੈ ਉਹਨਾਂ ਦੇ ਅੰਦਰ ਪ੍ਰਵੇਸ਼ ਹੋਇਆ ਵੀ ਸਤਿਗੁਰੂ ਜੀ ਦੀ ਕਿਰਪਾ ਨਾਲ ਉਹਨਾਂ ਨੂੰ ਵਿਦੇਹ ਮੁਕਤੀ ਪ੍ਰਾਪਤੀ ਹੋਈ ਹੈ।
ਦੋ ਸਿੰਘਾਂ ਨੂੰ ਮਹਾਰਾਜ ਨੇ ਰੋਕ ਲਿਆ। ਇਹ ਸੀ ਬਾਬਾ ਦੀਪ ਸਿੰਘ ਤੇ ਦੂਸਰੇ ਭਾਈ ਮਨੀ ਸਿੰਘ। ਇੱਕ ਲਿਖਾਰੀ ਸੀ ਤੇ ਇੱਕ ਸਹਾਇਕ ਲਿਖਾਰੀ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੁਸੀਂ ਨਹੀਂ ਜਾਣਾ, ਤੁਸੀਂ ਨਹੀਂ ਅਜੇ ਜਾਣਾ, ਤੁਸੀਂ ਭਾਰੀ ਸੇਵਾ ਕੀਤੀ ਹੈ, ਮੰਗੋ ਕੀ ਮੰਗਦੇ ਹੋ? ਭਾਈ ਮਨੀ ਸਿੰਘ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਮੇਰੀ ਜਿਹੜੀ ਸਿੱਖੀ ਆ ਉਹ ਕੇਸਾਂ ਸਵਾਸਾਂ ਸੰਗ ਨਿਭ ਜੇ, ਇਹ ਬੇਨਤੀ ਹੈ। ਕਲਗੀਧਰ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਭਾਈ ਮਨੀ ਸਿਆਂ, ਬੰਦ ਬੰਦ ਕੱਟਿਆ ਜਾ ਸਕਦਾ ਪਰ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇਗੀ। ਆਖੋ ਸਤਨਾਮ ਸ੍ਰੀ। ਉਹ ਭਾਈ ਮਨੀ ਸਿੰਘ ਸਾਹਿਬ ਦਾ ਬਾਅਦ ਵਿੱਚ ਬੰਦ ਬੰਦ ਕੱਟਿਆ ਗਿਆ, ਪਰ ਸਰੀਰ ਦੇ ਰੋਮ ਰੋਮ ਦੇ ਵਿੱਚੋਂ ਸੁਖਮਨੀ ਸਾਹਿਬ ਦੇ ਜਾਪ ਦੀ ਆਵਾਜ਼ ਆਉਂਦੀ ਰਹੀ ਹੈ, ਫੇਰ ਸਰੀਰ ਠੰਡਾ ਹੋਇਆ। ਬਾਬਾ ਦੀਪ ਸਿੰਘ ਜੀ ਨੂੰ ਮਹਾਰਾਜ ਕਹਿਣ ਲੱਗੇ ਵੀ ਤੁਸੀਂ ਮੰਗੋ। ਇਹ ਨੌਜਵਾਨ ਉਮਰ ਸੀ ਦੋਵੇਂ ਬਾਬਾ ਜੀ ਹੁਣਾਂ ਦੀ। ਤੁਸੀਂ ਮੰਗੋ। ਕਹਿੰਦੇ ਕੀ ਮੰਗਦੇ ਹੋ? ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬੇਨਤੀ ਕੀਤੀ, ਮਹਾਰਾਜ ਮੇਰਾ ਜਿਹੜਾ ਸਰੀਰ ਹੈ ਉਹ ਤੁਹਾਡੇ ਚਰਨਾਂ ਦੇ ਵਿੱਚ ਛੁੱਟੇ। ਮੇਰਾ ਜਿਹੜਾ ਸਰੀਰ ਹੈ, ਜਦੋਂ ਮੈਂ ਜਾਵਾਂ ਸੰਸਾਰ ਤੋਂ ਤਾਂ ਮੇਰਾ ਸੀਸ ਤੁਹਾਡੇ ਚਰਨਾਂ ਦੇ ਉੱਪਰ ਹੋਵੇ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਬਾਬਾ ਦੀਪ ਸਿੰਘ ਨੂੰ ਕਹਿਣ ਲੱਗੇ, ਕਹਿੰਦੇ ਇਦਾਂ ਹੀ ਹੋਵੇਗਾ, ਸਿਰ ਧੜ ਤੋਂ ਜੁਦਾ ਜ਼ਰੂਰ ਹੋ ਸਕਦਾ ਹੈ ਪਰ ਸਾਡੇ ਚਰਨਾਂ ਤੀਕ ਪਹੁੰਚੇਗਾ, ਪ੍ਰਣ ਅਖੀਰ ਤੱਕ ਨਿਭਣਗੇ। ਆਖੋ ਸਤਨਾਮ ਸ੍ਰੀ। ਸੋ ਇਹ ਮਹਾਰਾਜ ਸਾਹਿਬ ਜੀ ਦੇ ਦਿੱਤੇ ਹੋਏ ਵਰ ਬਖਸ਼ਿਸ਼ਾਂ ਦੀ ਬਾਤ। ਔਰ ਬਾਬਾ ਦੀਪ ਸਿੰਘ ਨੇ ਆਪਣੀ ਜ਼ਿੰਦਗੀ ਅੰਦਰ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥੀਂ ਲਿਖੇ ਔਰ ਢਾਈ ਸੌ ਪਾਠ ਜਪਜੀ ਸਾਹਿਬ ਦੇ ਨਾਲ ਇੱਕ ਸਹਿਜ ਪਾਠ ਬਣ ਜਾਂਦਾ ਹੈ, ਪਰ ਢਾਈ ਸੌ ਪਾਠ ਜਪਜੀ ਸਾਹਿਬ ਦਾ ਰੋਜ਼ ਦਾ ਨਿਤਨੇਮ ਸੀ ਮਹਾਰਾਜ ਦਾ, ਬਾਬਾ ਜੀ ਦਾ। ਸੁਰਤ ਦੇ ਨਾਲ ਇੰਨੀ ਸਪੀਡ ਨਾਲ ਜਾਪ ਅੰਦਰ ਚੱਲਦਾ, ਰੋਮ ਰੋਮ ਧਿਆਉਂਦਾ ਵੀ ਜਪਜੀ ਸਾਹਿਬ ਦਾ ਜਿਹੜਾ ਨਿਰੰਤਰ ਜਾਪ ਅੰਦਰ ਚੱਲਦਾ। ਦਮਦਮਾ ਸਾਹਿਬ ਜਾਓ, ਤਖਤ ਸਾਹਿਬ ਦੇ ਖੱਬੇ ਹੱਥ ਬਾਬਾ ਦੀਪ ਸਿੰਘ ਦਾ ਭੋਰਾ ਹੈ, ਉਹ ਭੋਰੇ ਵਿੱਚ ਛੋਲੇ ਚੱਬ ਕੇ ਛੋਲਿਆਂ ਦਾ ਘੜਾ ਭਰ ਲੈਣਾ ਤੇ ਕਈ ਕਈ ਦਿਨ ਇਉਂ ਹੀ ਨਿਰੰਤਰ ਬਾਣੀ ਦੇ ਜਾਪ ਕਰੀ ਜਾਣੇ। ਸੋ ਐਸੀ ਤਾਕਤ ਦੇ ਨਾਲ ਫਿਰ ਇਹ ਕਲਾ ਵਰਤੀ ਹੈ, ਜਿਹੜਾ ਸੀਸ ਤਲੀ ਤੇ ਰੱਖਿਆ ਤੇ ਫਿਰ ਜਾ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟਾ ਕਰਕੇ ਆਪਣਾ ਪ੍ਰਣ ਪੂਰਾ ਕੀਤਾ। ਉਹ ਇੱਦਾਂ ਨਹੀਂ ਹੈ ਵੀ ਕਿਤੇ ਗੱਲਾਂ ਬਾਤਾਂ ਨਾਲ ਵੀ ਸਾਡੇ ਵਰਗਾ ਕੋਈ ਗੱਲਾਂ ਵਾਲਾ ਖੰਡਾ ਚੱਕ ਲਵੇ ਤੇ ਕਿਤੇ ਇੱਦਾਂ ਜੰਗ ਕਰ ਸਕਦਾ। ਨਾ ਭਾਈ, ਦੁਨੀਆ ਦੇ ਇਤਿਹਾਸ 'ਚ ਕੋਈ ਐਸਾ ਨਹੀਂ ਹੋਇਆ। ਸੋ ਐਸੇ ਅਮਰ ਸ਼ਹੀਦ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਆਪਾਂ ਯਾਦ ਕੀਤਾ।